ਇੱਕ ਛੋਟੀ ਜਿਹੀ ਪਾਣੀ ਆ ਜਿਹੜਾ ਜੰਗਲਾਤ ਦਾ ਤਾਂ ਪ੍ਰਾਈਵੇਟ ਜਗ੍ਹਾ ਹੈ, ਇਹ ਜੇ ਕਲੀਨ ਕਰਾ ਦੋ ਤਾਂ ਪਾਣੀ ਸਿੱਧਾ ਰਫ਼ਤਾਰ ਨਾਲ ਆਊਗਾ, ਜਿੱਦਾਂ ਉਹ ਦੇਖੋ ਪਾਣੀ। ਹਾਂਜੀ, ਉਹਨੂੰ ਕੋਸ਼ਿਸ਼ ਬਹੁਤ ਕੀਤੀ ਪਰ ਨਹੀਂ, ਆ ਸਾਡਾ ਸਿੱਧਾ ਹੋ ਜਵੇ ਨਾ ਜੀ ਜੰਗਲਾਤ ਮਹਿਕਮੇ ਨਾਲ ਇਨੀ ਵੀ ਰੋਕ ਲਾਤੀ ਹੈ।
ਉਹਨੂੰ ਬਚਾਉਣ ਦੀ ਅਸੀਂ ਬਹੁਤ
ਫਿਰ ਇਹਦੇ ਨਾਲ ਰੋਕਿਆ ਨਾ।
ਹਾਂਜੀ, ਇਹਦੇ
ਉਹ ਤੁਸੀਂ ਬੰਨ ਇਸ ਦਾ ਟੁੱਟ ਰਿਹਾ ਗੈਡ ਬੰਨ ਵੀ, ਇੱਥੇ ਕੁੜੀ ਕੋਈ ਨਹੀਂ ਹੈਗੀ, ਇੱਥੇ ਸਾਰਾ ਪਾਣੀ ਸਾਫ਼ ਲੱਗੀ ਆ ਪਿੱਛੇ।
ਆਹ ਹੈ ਜੀ।
ਨਹੀਂ ਕਰਦੇ ਅਗਲੀ ਵਾਰ।
ਘੜਿਆਲ ਛੱਡੇ ਹੈ ਜੀ ਇੱਥੇ।
ਇਹ ਇਸ ਵਾਰ ਲੈਣੀ।
ਉਹ ਘੜਿਆਲਾ ਕਰਕੇ ਨਹੀਂ ਇਹਨੂੰ
ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ ਹੈ।
ਸਰ, ਵਾਈਲਡ ਲਾਈਫ ਕਰਕੇ ਹੈ ਸਰ, ਘੜਿਆਲ ਤੇ ਇੰਡੀਅਨ ਡੋਲਫਿਨ ਛੱਡੇ ਹੋਏ ਹੈ ਇੱਥੇ ਸਰ, ਤਾਂ ਕਰਕੇ ਉਹ।
ਨਹੀਂ, ਡੀਸਿਲਟਿੰਗ ਨਾਲ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਸਰ, ਪਹਿਲਾਂ ਜਾਨੀ ਨੁਕਸਾਨ ਪਹਿਲਾਂ ਸਰ ਉਹ ਜ਼ਰੂਰੀ।
ਨਹੀਂ, ਜਿਹੜੇ ਘੜਿਆਲ ਦਾ
ਸਰ, ਉਹ ਕਹਿੰਦੇ ਹਾਂ ਬਸ ਤੇ ਉਹਨਾਂ ਦਾ ਰੈਸਟਿੰਗ ਏਰੀਆ।
ਉੱਧਰ ਤਾਂ ਰੋਡ ਤੇ ਟਿਕਾਣੀ ਲੱਗੀ ਹੋਆ ਹੁਣ ਟਾਈਮ ਕੀ।
ਪਿੰਡ ਵੀ ਆਹੀ ਰੁੜੀ ਜਾਂਦਾ, ਰੋਕੀ ਵੀ ਇਹੀ ਜਾਂਦੇ ਨੇ।
ਇੱਕ ਇਹ ਨਾ ਜਿੱਦਾਂ ਜਿੰਨਾ ਵੀ ਦਰਖਤ ਲੱਗਾ, ਕਾਫੀ ਜ਼ਮੀਨ ਸਾਡੀ ਇੱਥੇ ਤੱਕ ਵਗਦੀ ਸੀ।
ਐਨਜੀਟੀ
ਇਹ
Sir, State Board of Wildlife ਹੈ ਪਹਿਲਾਂ ਸਰ, ਪਹਿਲਾਂ ਉਹਨਾਂ ਕੋਲ ਜਾਏਗਾ, ਫਿਰ National Board of Wildlife ਹੈ ਸਰ, ਫਾਈਨਲ ਪਰਮਿਸ਼ਨ ਉਹਨਾਂ
ਇਹ ਜ਼ਮੀਨ ਸਰ ਜਿੰਨੀ ਵੀ ਹੈ, ਇਹ ਸਾਰੀ ਪ੍ਰਾਈਵੇਟ ਜ਼ਮੀਨ ਹੈ। ਸਿਰਫ ਸਰਕਾਰੀ ਜ਼ਮੀਨ ਹੈਗੀ ਸਿਰਫ ਆਹ ਜੰਗਲਾਤ
ਦਰਖਤ ਲੱਗੇ ਜਿਹੜੇ।
ਇਹ ਕਾਫੀ ਨੁਕਸਾਨ ਆ। ਇੱਕ ਸਭ ਤੋਂ ਵੱਡੀ ਸਾਡੀ ਮੁਸੀਬਤ ਆ ਵੀ ਸਾਡੀਆਂ ਫਸਲਾਂ ਦਾ ਕਾਫੀ ਨੁਕਸਾਨ ਹੈ। ਬਾਕੀ ਇਹ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਪ੍ਰਸ਼ਾਸਨ ਵੱਲੋਂ ਸਾਨੂੰ ਪ੍ਰੋਬਲਮ ਨਹੀਂ ਆਈ।
ਸਰ ਨੂੰ ਮੈਪ ਤੇ ਦਿਖਾਣਾ
ਹਰ ਤਰ੍ਹਾਂ ਡੀਸੀ ਮੈਡਮ ਸਾਹਿਬ, ਐਮਐਲਏ ਸਾਹਿਬ, ਮੈਂ ਕਿਹਾ ਮੀਂਹ ਪਵੇ ਜਾਂ ਹਨੇਰੀ ਆਵੇ, ਇੱਥੇ ਰਹਿੰਦੇ।
ਬਹੁਤ ਹੈਲਪ ਕਰਨ ਦੇ ਸਾਡੀ।
ਨਹੀਂ, ਉਹ ਤਾਂ ਕੋਈ ਅਸੀਂ ਫਸਲਾਂ ਦਾ ਮੁਆਵਜ਼ਾ ਦੇਣਾ ਹੈ, ਜਾਨੀ ਨੁਕਸਾਨ ਨਾ ਹੋਵੇ।
ਇੱਕ ਇਹ ਰਿਕੁਐਸਟ ਆ ਵੀ ਸਾਡਾ ਤੁਸੀਂ ਬੰਨ ਦਾ ਕਰਵਾ ਦਿਓ।
ਨਹੀਂ, ਕਰ
ਇਹ ਜਿਹੜੀ ਹੈ ਨਾ ਸਾਡੀ ਜੰਗਲਾਤ ਮਹਿਕਮਾ, ਇਹ ਚੱਕਿਆ ਜਾਵੇ ਤਾਂ ਸਾਡਾ ਜੀ
ਨਹੀਂ, ਮੈਂ ਇੰਡੀਆ ਗਵਰਨਮੈਂਟ ਨਾਲ ਗੱਲ ਕਰ
ਇਹਦੇ ਵਜ੍ਹਾ ਇਹਦੇ ਕਰਕੇ ਸਾਡਾ ਨਾ ਇਹ ਹਾਂਜੀ, ਗੇਟ ਬੰਦ।
ਉਹ ਫਿਰ ਪਾਣੀ ਇੱਧਰ ਨੂੰ ਹੋ
ਮੇਨ ਸੜਕ ਤੇ ਪੁਲੀਆਂ ਰੱਖੀਆਂ ਜਾਣ, ਭਾਵੇਂ ਦੋ ਹੀ ਰੱਖੀਆਂ ਜਾਣ।
ਤੇ ਨਿਕਾਸੀ ਕੋਈ ਨਹੀਂ ਹੈਗੀ।
ਇਹ ਨਵੀਂ ਬਣਨੀ ਹੈ ਜੀ, ਉਹਨਾਂ ਨਾਲ ਗੱਲ ਹੋ ਗਈ ਹੈ। ਜਿਹੜਾ ਇਹਨਾਂ ਦਾ ਪਾਣੀ ਆ, ਉੱਥੇ ਵੀ ਅਸੀਂ ਛੋਟੀ ਪੁਲ ਛੋਟਾ ਬਣਾ ਦੇਣਾ।
ਸਰ ਨੂੰ ਮੈਪ ਤੇ ਦਿਖਾ ਦਿਓ।
ਇੱਧਰ ਵੀ ਮੈਪ ਤੇ ਤੁਹਾਨੂੰ ਦਿਖਾ।
ਬਈ ਇਹ ਨਾ ਅੰਮ੍ਰਿਤਸਰ ਦੇ ਵਿੱਚ ਆ ਗਿਆ ਹੋਇਆ
ਕੋਈ ਨਹੀਂ, ਪਤਾ।
ਧੰਨਵਾਦ।
ਇਸ ਸਾਈਡ।
ਸਤਿ ਸ਼੍ਰੀ ਅਕਾਲ ਸਰ, ਆਪਾਂ ਇੱਥੇ ਖੜੇ ਹਾਂ ਗੰਦੂ ਇਹ ਪੁਆਇੰਟ ਹੈ ਸਰ। ਤੇ ਸਰ ਆਹ ਪਾਉਂਡ ਡੈਮ ਇੱਥੇ ਸ਼ੁਰੂ ਹੋ ਗਿਆ ਤੇ ਇਹਦਾ ਸਰ ਜੇ ਪਾਣੀ ਗਿਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਉਹ ਤੋਂ ਬਾਅਦ ਸਰ 1,30,000 ਪਾਣੀ ਚੱਕੀ ਦਾ ਆ ਗਿਆ ਇੱਕਦਮ, ਜਿਹਨੇ ਆਪਣਾ ਇੱਥੋਂ ਡੈਮੇਜ ਕਰਨਾ ਸ਼ੁਰੂ ਕਰਤਾ, ਓਵਰਫਲੋ ਹੋ ਗਿਆ ਪਾਣੀ। ਤੇ ਮੋਰ ਓਵਰ ਸਰ, ਜਿਹੜੇ ਇੱਥੇ ਨਾ ਆਪਣੇ ਆਈਲੈਂਡਸ ਬਣੇ ਹੋਏ ਆ, ਇਹ ਰਾਮਸਰ ਕਨਵੈਨਸ਼ਨਲ ਸਾਈਟ ਹੈ, ਨੋਟੀਫਾਈਡ ਹੈ ਸਰ।
ਆਈਲੈਂਡ ਕਨਵੈਨਸ਼ਨ ਸਾਈਟ ਨੋਟੀਫਾਈਡ ਹੈ, ਗੱਲ ਕਰ ਰਹੇ ਸੀ ਸਰ। ਉੱਪਰ ਦੇ ਉਹ ਸਾਰੇ ਪਿੰਡ ਮੁਕੇਰੀਆਂ ਵਾਲੇ, ਮੋਤਲਾ, ਮਹਿਤਾਬਪੁਰ ਹੈ ਸਰ, ਉਹਨਾਂ ਦਾ ਬੰਨ ਇਹ ਜੁਆਇਨ ਕਰਨ ਵਾਲਾ ਹੈ ਸਰ।
ਸਰ ਆ ਜਿਹੜਾ ਇਹ ਇੱਥੋਂ ਇਹ ਮਤਲਬ ਇਹਨੂੰ ਜੁਆਇਨ ਕਰਨ ਵਾਲਾ ਸਰ। ਇਹ ਸਰ ਆਪਣੀ ਜੁਲਾਈ 25 ਤਰੀਕ ਦੀ ਫੋਟੋ ਹੈ ਸਰ। ਆਹ ਡੈਮ ਦਾ ਆ ਗਿਆ, ਇਹ ਚੱਕੀ ਆ ਗਿਆ ਸਰ, ਆ ਪੂਰਾ ਇੱਥੇ ਆਈਲੈਂਡ ਬਣ ਗਿਆ।
ਡਰੋਨ ਦਾ ਸਰਵੇ ਕਰਾਇਆ ਸੀ ਸਰ, ਉਹਦੇ ਨਾਲ ਪਤਾ ਲੱਗਿਆ ਸੀ ਬਰੀਚ ਕਿੱਥੇ ਕਿੱਥੇ ਹੋਇਆ ਸੀ।
ਇਹ ਕੋਈ ਨਹੀਂ, ਆਪਾਂ ਅਗਲੀ ਵਾਰ ਨਹੀਂ ਹੋਣ ਦੇਣਾ।
ਇੱਥੇ ਸਰ ਆਹ ਪੁਲ ਹੈ ਜੀ ਜਿੱਥੇ ਅਸੀਂ ਖੜੇ ਹਾਂ। ਇੱਕ ਆਹ ਜਿੰਨਾ ਏਰੀਆ ਫਸਲ ਆ, ਇੱਥੋਂ ਦੀ ਨਿਕਾਸ ਨਾ ਹੋਣ ਕਰਕੇ ਨਾ ਇਹ ਪਾਣੀ, ਇੱਕ ਤਾਂ ਅਸੀਂ ਇਹ ਨਵੀਂ ਬਣਨੀ ਐਨਐਚ ਨੇ ਬਣਾਉਣੀ ਆ, ਜਾਣੀ ਹੈ ਚਿੰਤਪੁਰਨੀ ਨੂੰ ਰੋਡ। ਇੱਕ ਇੱਧਰ ਰਖਾ ਦਈਏ ਤੇ ਜਿਹੜਾ ਆਹ ਪਾਣੀ ਹੈ ਜਿਹਨਾਂ ਦੀ ਸਰਪੰਚ ਸਾਹਿਬ ਗੱਲ ਕਰਦੇ ਆ, ਇੱਕ ਨਿਕਾਸ ਇੱਥੇ ਕਰਾ ਦਈਏ, ਇਹ ਫਸਲਾਂ ਬਚ।
ਨਹੀਂ ਨਹੀਂ, ਕੋਈ ਨਹੀਂ।
ਉਹ ਸਾਡਾ ਪਿੰਡ ਆ ਤੁਸੀਂ ਬੰਦ ਦੇ ਅੰਦਰ ਹੀ ਆ, ਦਰਿਆ ਦੇ ਆਲੇ ਦੁਆਲੇ ਪਾਣੀ ਆ।
ਸਮਝ ਗਿਆ ਮੈਂ, ਸਮਝ
ਉਹ ਡਾਫ ਲੱਗੀ ਹੈ, ਸਾਰੇ ਪੰਜ ਪਿੰਡ ਪਿੱਛੇ ਡਾਫ ਲੱਗੀ ਸਰ। ਪੰਜਾਂ ਪਿੰਡਾਂ ਦਾ ਫਸਲ ਖਰਾਬ ਹੁੰਦੀ, ਪੁਲ ਬਣ ਜਾਣਗੇ ਨਾ, ਪੰਜ ਪਿੰਡਾਂ ਦੀ ਫਸਲ ਬਚ ਸਕਦੀ ਹੈ।
ਨਹੀਂ, ਆਪਾਂ ਕਰਾਂਗੇ, ਤੁਹਾਨੂੰ ਪੁੱਛ ਕੇ ਕਰਾਂਗੇ।
ਠੀਕ ਹੈ ਸਰ।
ਤੁਹਾਨੂੰ ਜ਼ਿਆਦਾ ਪਤਾ ਵੀ ਕਿੱਥੇ ਕਿੱਥੇ ਕੀ ਕਰਨਾ।
Thank you sir. ਠੀਕ ਹੈ।
ਖਾਤੇ ਵਾਸਤੇ ਪੰਜਾਬ ਦੀ ਸੇਵਾ, ਪੰਜਾਬ ਦੇ ਲੋਕ। ਪੂਰਾ 1 ਇਅਰ 12 ਲੱਖ ਪੂਰੀ ਸਾਲ ਦੀ ਤਨਖਾਹ, ਸੀਐਮ ਰਿਲੀਫ ਫੰਡ, ਪੰਜਾਬ ਦੀ ਸੇਵਾ, ਪੰਜਾਬ ਦੇ ਲੋਕਾਂ। ਧੰਨਵਾਦ ਸਰ।
ਤੁਸੀਂ
ਸਰ, ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ।
ਕੋਈ ਕਿਸੇ ਚੀਜ਼ ਦੀ ਲੋੜ ਹੋਵੇ ਜਾਂ ਮੇਰੇ ਨਾਲ ਗੱਲ ਕਰ ਲਓ।
ਠੀਕ ਹੈ ਸਰ, ਤੁਹਾਡੇ ਕੋਈ ਵੀ ਤੁਹਾਡੇ ਕੋਈ ਵੀ ਹੁਕਮ ਹੋਣ ਸਰ।
ਸਭ ਫੁੱਲ ਹੈ ਜੀ, ਪੂਰਾ ਪ੍ਰਬੰਧ।
ਰਾਸ਼ਨ ਸੀਐਮ ਸਾਹਿਬ ਤੁਸੀਂ ਬਹੁਤ ਭੇਜਤਾ ਜੀ, ਤਿੰਨ ਟਰੱਕ ਆ ਗਏ ਆ।
ਰਾਸ਼ਨ ਤਾਂ ਚਲੋ ਕੋਈ ਨਹੀਂ, ਆਪਾਂ ਨਹੀਂ ਆਉਂਦੇ ਆ, ਪਰ ਅੱਗੇ ਤੋਂ ਨਾ ਵੀ ਇਹ ਸਾਰਾ ਆਪਾਂ
ਇਹ ਸਰ ਤੁਸੀਂ ਬੰਨ ਵਾਲਾ ਕੰਮ ਆਪਾਂ ਨੂੰ, ਹਾਂ, ਤੁਸੀਂ ਬੰਨ ਵਾਲਾ ਕੰਮ ਆਪਾਂ ਹਾਂ, ਫਿਰ ਆਪਣਾ ਵਧੀਆ ਹੋ ਜਾਏਗਾ।
ਹਰ ਵਾਰੀ ਆ ਜਾਂਦਾ ਜੀ।
ਫਿਰ ਇਹ ਵੀ ਆਉਣ ਵਾਲੇ 50 ਸਾਲਾਂ ਸਰ ਕਦੀ ਆਊਗਾ ਨਹੀਂ।
ਨਾ ਨਾ, ਕੋਈ ਗੱਲ ਨਹੀਂ।
ਠੀਕ ਹੈ ਸਰ, thank you.
ਦੇਖੀ।
ਕੋਈ ਬਹਿ ਜਾ, ਬਹਿ ਜਾ।
ਆਜੋ, ਇੱਧਰ ਆਜੋ।
ਤੁਸੀਂ ਉੱਥੇ ਲੈ ਜਾਣਾ ਸਕੂਲ 'ਚ।
ਚਲੋ ਕੋਈ ਗੱਲ ਨਹੀਂ।
ਉੱਥੇ ਕਾਹਦੇ ਵਾਸਤੇ?
ਕੋਈ ਨਹੀਂ ਭਾਜੀ, ਕੋਈ ਨੀ, ਤੁਹਾਡੇ ਸਿਰ ਤੇ ਹੀ ਆ।
ਆਏ ਨਾ ਸਾਈਡ ਨੂੰ।
ਇਹਨਾਂ ਦੇ ਘਰ ਹੈ ਜੀ ਸਾਹਮਣੇ, ਸਾਹਮਣੇ ਘਰ।
ਬੜੇ ਪਰੇ ਪਰੇ ਦੇਖ ਲੈਂਦੇ ਹੋ ਨਾ।
ਤੁਸੀਂ ਆ ਜਾਇਆ ਕਰੋ ਜਦੋਂ ਮਰਜ਼ੀ ਆ ਦੇਖ ਲੈਂਦੇ। ਗੱਡੀਆਂ ਦੇ
ਬੇੜੀ ਦਿੱਤੀ।
ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਇਆ ਕਰੋ, ਘਰੇ ਘਰ ਦੇਖਣਾ ਪਾਣੀ ਪਾਣੀ ਵਾਲੀ। ਪਰ ਤੁਸੀਂ ਇੱਥੇ ਇੱਥੇ ਮੀਂਹ ਪਈ ਜਾਂਦਾ ਵਾ।
ਨਹੀਂ ਨਹੀਂ ਸਰ, ਹੁਣ ਕੀ ਕਰੀਏ, ਡੰਗਰ ਵੀ ਉਹ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਨਹੀਂ ਨਹੀਂ, ਤੁਸੀਂ ਆ ਜਾਓ, ਭਾਵੇਂ ਗੇੜਾ ਮਾਰਨ ਵਾਸਤੇ ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਹਾਂ ਨਾਲ।
ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ।
ਇਹਨਾਂ ਵੱਲੋਂ, ਭਾਜੀ ਵੱਲੋਂ
ਐਮਐਲਏ ਸਾਹਿਬ ਸਾਰੇ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ।
ਰਾਸ਼ਨ ਪਾਣੀ ਦੀ ਤੇ
ਇੰਨੀਆਂ ਚੀਜ਼ਾਂ ਆਉਂਦੀਆਂ।
ਸਾਨੂੰ ਸਰ ਇੱਕ ਇਹ
ਕੋਈ ਪਾਣੀ ਦਾ ਪ੍ਰੋਬਲਮ ਸਾਨੂੰ।
ਆ ਜਿਹੜਾ ਬੰਨ ਆ।
ਹਾਂ, ਉਹ ਮੈਂ ਦੱਸ
ਇਹ 5 ਕਿਲੋਮੀਟਰ ਆ, ਇਹ ਬੱਧਾ ਜਾਵੇ।
ਹਾਂ, ਬਸ ਤੁਸੀਂ
ਠੀਕ, ਇੱਕ ਇਹਦੇ ਵਿੱਚ ਰੱਖਿਆ ਜਾਵੇ flood, ਮਤਲਬ ਗੇਟ।
ਜੀ ਐਨ ਹੋਏ ਵੀਰ ਮੇਰਾ।
ਮੈਡਮ, ਲੰਘ ਲੈਣ, ਦੇਖ ਲੈਣ।
ਉਹ ਸਾਹਮਣੇ ਪੱਟਿਆ ਜੀ।
ਸਾਈਡ ਦੀ।
ਇੱਧਰਲਾ ਪਾਣੀ ਉੱਧਰ ਚੱਲ ਜਾਏ। ਇਹ ਕਹਿੰਦੇ ਇੱਥੇ flood ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਤੇ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉੱਧਰ।
ਉਧਰ ਪੈ
ਇਹਦੇ ਵਿੱਚ ਵੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ ਰਖਾਈਆਂ ਜਾਣ ਇੰਨਾ ਚ ਅੱਗੇ।
ਪਿੱਛੇ ਵੀ ਨਹੀਂ ਹੈਗੀਆਂ।
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ। ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ ਜਾਵੇ। ਸਾਡਾ
ਇਹਦੇ ਨਾਲ ਪਾਣੀ ਫਿਰ ਉੱਧਰ ਨੂੰ
ਤੇ ਜੇ ਨਹੀਂ ਇਹ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ, ਕਿਉਂ ਅਸੀਂ ਆ ਸੜਕਾਂ ਤੇ ਜਿਹੜੇ ਬੈਠੇ ਹਨਾ?
ਨਹੀਂ, ਆਪਾਂ ਕਰ ਦਾਂਗੇ, ਠੀਕ ਹੀ ਕਰ ਦਾਂਗੇ, ਠੀਕ ਕਰ
ਜੇ ਅਸੀਂ ਇਦਾਂ ਹੀ ਰੁਲਣਾ ਸੜਕਾਂ ਤੇ, ਸਾਨੂੰ ਕੀ?
ਨਾ ਨਾ ਨਾ, ਪਹਿਲਾਂ ਵਾਲੀਆਂ ਸਰਕਾਰਾਂ ਨੇ 70 ਸਾਲ
ਹਨਾ?
ਕੋਈ ਸਰਕਾਰ ਮੋੜੀ ਨਹੀਂ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਪਰ ਹੁਣ ਕੋਈ ਕਸਰ ਨਹੀਂ ਗੀ ਐਮਐਲਏ ਸਾਹਿਬ ਵੱਲੋਂ। ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਕੋਈ ਬੰਦਾ ਬੱਚਾ ਬਿਮਾਰ ਨਹੀਂ ਹੁੰਦਾ?
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਜੇ ਜ਼ਿਆਦੇ ਮੀਂਹ ਆ ਗਿਆ ਨਾ, ਤੁਹਾਨੂੰ ਤੁਸੀਂ ਇੱਥੇ ਜੇ ਨਾ ਤੁਸੀਂ ਆ ਜਾਇਆ ਕਰੋ, ਜਦੋਂ ਮਰਜ਼ੀ ਆ ਜਾਇਆ ਕਰੋ, ਤਿੰਨ ਤਿੰਨ ਦਿਨ ਲੈ ਆਇਆ।
ਨਹੀਂ, ਉਹ ਚਲੋ ਕੋਈ ਨਹੀਂ, ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਇਹਨੇ ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ। ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਵੀ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕਮਿਊਨਿਟੀ ਹੋਣਾ ਚਾਹੀਦਾ।
ਇਹ ਕਰ ਦਾਂਗੇ, ਇਹ ਤਾਂ ਹੁਣ ਠੀਕ ਕਰ ਦਾਂਗੇ। ਇਹ ਤੁਹਾਨੂੰ ਪੁੱਛ ਕੇ ਕਰਾਂਗੇ।
ਇੱਕ ਇਹ ਜੰਗਲਾਤ ਆ।
ਦੇਖੋ, ਸਭ ਤੋਂ ਵੱਧ ਤੁਹਾਨੂੰ ਪਤਾ ਹੈ ਵੀ ਕਿੱਥੇ ਕਿਹੜਾ ਬੰਨ, ਕਿੱਥੋਂ ਪਾਣੀ ਆਉਂਦਾ।
ਹਾਂਜੀ। ਹਾਂਜੀ।
ਤੁਹਾਨੂੰ ਪੁੱਛ ਕੇ ਕਰਾਂਗੇ।
ਹਾਂਜੀ।
ਉਹ ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ।
ਇਹ ਸਾਡਾ ਮਸਲਾ ਕਿਉਂਕਿ ਹਾਂਜੀ।
ਸਰਪੰਚ ਸਾਹਿਬ ਨੇ ਦੱਸਿਆ ਮੈਨੂੰ, ਹਨਾ, ਵੀ ਇੱਥੋਂ ਆ ਪੁਲੀਆਂ ਨਹੀਂ ਹੈਗੀਆਂ ਤਾਂ ਇੱਧਰ ਵੀ ਪੁਲੀਆਂ ਨਹੀਂ ਹੈਗੀਆਂ।
ਹਾਂਜੀ। ਨਹੀਂ ਹੈਗੀਆਂ।
ਉਹ ਡਾਫ ਲੱਗ ਜਾਂਦੀ।
ਹਾਂਜੀ, ਡਾਫ ਲੱਗ ਜਾਂਦੀ ਸਾਰਿਆਂ ਘਰਾਂ 'ਚ 12 12 ਫੁੱਟ ਪਾਣੀ।
ਮਿੱਟੀ ਵੀ ਸਾਡੇ ਕੋਲ ਬਹੁਤ ਨਾਲ ਹੀ ਹੈਗੀ ਹੈ, ਦਰਿਆ ਦੇ ਵਿੱਚ ਹੀ ਹੈ।
ਇਹ ਦਰਿਆ ਚੋਂ ਕੱਢ ਕੱਢ ਕੇ।
ਮਿਲ ਜਾਵੇ ਤੁਹਾਡੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ।
ਨਹੀਂ, ਉਹ ਤੋਂ ਲੈਣੀ ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ ਐਤਕੀ
ਹਾਂਜੀ।
ਬੰਨ ਬਚ ਸਕਦਾ ਸਾਡਾ।
ਮੈਂ ਜਾ ਕੇ ਆਉਂਗਾ।
ਜੇ ਸਾਡਾ ਬੰਨ ਬਚ ਜੇ, ਸਾਡੀਆਂ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਜੀ ਸਾਰੀਆਂ ਹੀ।
ਨਹੀਂ ਨਹੀਂ, ਵੀ ਸਾਨੂੰ ਭਾਈ ਮਿੱਟੀ ਕੱਢਣ ਦੀ ਇੱਥੋਂ ਇਜਾਜ਼ਤ ਹੈ।
ਹਾਂਜੀ।
ਹਾਂਜੀ।
ਸਾਨੂੰ ਕੋਈ ਲੋੜ ਨਾ। ਠੀਕ ਹੈ ਸਰ।
ਪਹਿਲਾਂ ਮੇਰੀ ਮੰਗਾਂ ਨਾ ਉਹ ਠੀਕ ਕਰਿਓ। ਪਹਿਲਾਂ ਮੇਰੀ ਗੱਲ ਸੁਣ ਲਓ। ਇਹਨਾਂ ਜਦੋਂ ਮੀਂਹ ਪੈਂਦਾ ਹੁੰਦਾ ਨਾ, ਤੇ ਭਿੱਜ ਭਿੱਜ ਕੇ ਸਕੂਲੇ ਜਾਈਦਾ। ਸਾਡੇ ਘਰ ਤੋਂ ਉੱਥੋਂ ਦਾ ਥੱਲੇ ਰੱਖ ਕੇ ਜਾਣਾ ਪੈਂਦਾ। ਮੋਲੇ ਘਰ ਮੀਂਹ ਦਾ ਜਿਹੜਾ ਬੱਸ ਡਰਾਈਵਰ ਉਹ ਛੱਡ ਕੇ ਜਾਂਦਾ, ਸਾਡੇ ਪੈਰ ਤੱਕ ਗਲ ਜਾਂਦੇ ਆ। ਇੱਥੇ ਪਹਿਲਾਂ ਇੱਥੋਂ ਰੈਂਪ ਤੋਂ ਲੈ ਕੇ ਗੁਰਦੁਆਰੇ ਤੱਕ ਕਿੱਦਾਂ ਦੀ ਮਨਜ਼ੂਰੀ ਮਿਲੀ ਨਾ, ਸਾਡੇ ਘਰ ਤੱਕ ਕਿਸੇ ਨੇ ਨਹੀਂ ਕੁਛ ਵੀ ਕਿਹਾ ਕਿ ਇੱਟਾਂ ਲੱਗਣੀ ਚਾਹੀਦੀ ਗੁਰਦੁਆਰੇ ਤੋਂ ਲੈ ਕੇ ਸਾਡੇ ਘਰ ਤੋਂ ਤੱਕ।
ਉਹ ਸਕੂਲ ਤੁਰ ਕੇ ਜਾਂਦੇ?
ਜਦੋਂ ਮੀਂਹ ਪੈਂਦਾ
ਬੱਸ ਆਉਂਦੀ ਹੈ ਨਾ, ਉਹ ਡਰਾਈਵਰ ਨਹੀਂ ਲੈ ਕੇ ਆਉਂਦਾ। ਕੱਚਾ ਰਸਤਾ ਹੈ ਨਾ, ਸਾਰੇ ਰਸਤੇ ਕੱਚੇ ਆ।
ਬੱਸ ਵੀ ਨਹੀਂ ਆਉਂਦੀ ਹੁਣ।
ਹਾਂਜੀ, ਤੇ ਉਹ ਫਿਰ ਸੜਕ ਤੋਂ ਵਾਪਸ ਕਰ ਲੈਂਦਾ ਹੈ।
ਫਿਰ ਇਹ ਤੁਰ ਕੇ।
ਹਾਂਜੀ, ਸਾਰੇ ਬੱਚੇ ਫੱਤੇ ਗੁੱਲੇ ਤੱਕ, ਇਹ ਸਾਰੀ ਕੱਚਾ ਰਸਤਾ ਹੈ।
ਨਹੀਂ ਕਰਾਂਗੇ ਪੁੱਤ।
ਇਹ ਸਰ ਸਾਰਾ ਹੀ ਇਹ ਕੰਪਲੀਟ ਹੋਣਾ ਚਾਹੀਦਾ ਸਭ ਕੁਝ।
ਨਹੀਂ ਨਹੀਂ ਕਰਾਂ।
ਜਿਹੜਾ ਕਹੇ।
ਮੈਂ
ਬਾਕੀ ਜੋ ਵੀ ਮੁਆਵਜ਼ੇ ਨੇ, ਜਿੰਨਾ ਨੁਕਸਾਨ ਹੋਇਆ ਸਾਰਾ।
ਉਹ ਤਾਂ ਉਹ ਤਾਂ ਕਰ ਦਾਂਗਾ।
ਹਾਂਜੀ।
ਉਹ ਤਾਂ ਕੋਈ ਨਹੀਂ, ਫਸਲਾਂ ਦਾ ਕੋਈ ਨਹੀਂ, ਜਾਨੀ ਨੁਕਸਾਨ ਨਾ ਕੋਈ ਹੋਵੇ।
ਹਾਂਜੀ।
ਇਹ ਚਲੋ ਪਸ਼ੂ ਡੰਗਰ ਦਾ ਕਰ
ਚਲੋ ਇੱਥੇ ਠੀਕ ਠਾਕ ਆ, ਮਤਲਬ ਸਾਰੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਹੋਣਾ ਚਾਹੀਦਾ ਸਾਰਾ।
ਦਾਂਗੇ। ਗਾਹਾਂ ਨੂੰ ਇਹ ਨਾ ਹੋਵੇ ਬਸ।
ਹਾਂਜੀ, ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਸੜਕਾਂ ਤੇ ਫੇਰ ਰੁਲ ਗਏ।
ਹੋਰ।
ਇਹ ਗੱਲ ਨਹੀਂ ਹੋਣੀ ਚਾਹੀਦੀ।
ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਕਰਾਂਗੇ। ਬੱਚਾ ਪੜਿਆ ਕਰੋ ਬਸ, ਵੱਡੇ ਅਫਸਰ ਬਣਨਾ ਫਿਰ, ਠੀਕ ਹੈ ਨਾ? ਤੁਹਾਡਾ ਉਹ ਜਿਹੜਾ ਸਕੂਲ ਤੱਕ ਦਾ ਉਹ ਕਰਾ ਆ ਲਿਖਿਓ ਤਾਂ ਜੀ।
ਹਾਂਜੀ, ਇਹ ਸੜਕਾਂ ਕੱਚੇ ਰਸਤੇ ਨੇ ਸਾਰੇ, ਇਹ ਸਾਰੇ ਪੱਕੇ ਕਰਾਏ ਜਾਣ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਬੰਨ ਕਰ ਲਓ ਤੇ ਪੁਲੀਆਂ ਤੇ ਇੱਕ ਆਪਣਾ ਦਰਿਆ ਦਾ ਵਿੱਚ ਹਾਂਜੀ, ਜਿਹੜੇ ਰੁੱਖ ਵਾ ਨਾ, ਉਹ ਥੋੜੇ ਸਾਫ਼ ਕਰਾ ਦਿਓ।
ਜਿਹੜਾ ਆ ਵਿੱਚ।
ਸਾਫ਼ ਕਰਵਾਏ। ਹਾਂਜੀ, ਤੇ ਇੱਕ ਇੱਕ ਸਾਡੇ ਘਰ ਵੀ ਸਾਰੇ ਢੱਠ ਗਏ ਜੀ।
ਇੱਥੇ ਨਹੀਂ ਆਉਣਾ। ਹਾਂ, ਨਹੀਂ ਉਹ ਤਾਂ ਕੋਈ ਨਹੀਂ, ਉਹ ਤਾਂ ਤੁਹਾਨੂੰ ਸਾਰਾ ਉਹਦਾ ਮੁਆਵਜ਼ਾ ਡੰਗਰਾਂ ਦਾ।
ਹਾਂਜੀ।
ਨਾ ਜੀ ਨਾ।
ਤੇ ਸਾਡੀ ਰਾਜਾ ਸਾਹਿਬ, ਸਾਡੇ ਭਾਜੀ ਦੇ ਸਾਡੀ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਨਹੀਂ, ਸਾਰੇ ਅਸੀਂ ਤੁਹਾਡੇ ਨਾਲ।
ਤੇ ਬਹੁਤ ਸਾਡੀ ਰਾਸ਼ਨ ਪਾਣੀ ਸਾਡੇ ਵਾਸਤੇ
ਬਹੁਤ ਮਦਦ ਕਰਦੇ ਆ ਜੀ ਸਾਡੀ।
ਮਾਨ ਸਾਹਿਬ, ਤੁਹਾਡੇ ਵਰਗੀ ਸਰਕਾਰ ਨਹੀਂ ਆਉਣੀ ਬਾਰ ਬਾਰ।
ਹਾਂਜੀ, ਤੇ ਬਹੁਤ ਬਹੁਤ
ਸਾਨੂੰ ਤੇਜ਼ ਤੁਸੀਂ ਕੱਢ ਕੇ ਖੜਿਆ ਸੀ।
ਹਾਂਜੀ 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 ਹਾਂਜੀ।
ਤੁਹਾਡੀ ਸਰਕਾਰ ਹੈ ਜੀ।
ਸਰਪੰਚ ਸਾਹਿਬ ਦੇ ਦਿਓ।
ਸਾਡੀਆਂ ਹੈਲਪ ਕੀਤੀਆਂ ਜਾਣ।
ਕੁਝ ਹੋਰ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਪੰਚਾਇਤਾਂ ਨੇ ਦੇਣਾ, ਸੇਮ ਹੀ ਆ ਬਿਲਡਿੰਗ। ਹਾਂਜੀ, ਸੇਮ ਬਿਲਡਿੰਗ ਹੈ।
ਹਾਂ, ਉਹੀ ਉਹੀ।
ਉਹੀ ਹਾਂਜੀ।
ਆ ਗਿਆ।
ਆਹ ਡਾਫ ਜਿਹੜੀ ਲੱਗਦੀ ਹੈ।
ਹਾਂਜੀ।
ਹਾਂਜੀ, ਇੱਕ ਮੇਨ ਬੰਨ ਸਾਨੂੰ ਜ਼ਰੂਰੀ ਬਹੁਤ ਜ਼ਿਆਦਾ, ਇੱਕ ਸਾਨੂੰ ਸੜਕ ਹੈ ਹੀ ਨਹੀਂ ਜਿੱਥੇ।
ਹਾਂਜੀ ਹਾਂਜੀ
ਸੜਕ ਜ਼ਰੂਰੀ ਹੈ। ਪੰਜ ਚਾਰ ਪਿੰਡ ਲੱਗਦੇ ਇਸ ਪਿੰਡ ਦੇ ਵਿੱਚ।
ਹਾਂ, ਅਬਦੁੱਲਾਪੁਰ ਵਾਲੇ ਵੀ ਇਹੀ ਕਹਿੰਦੇ ਸੀ।
ਸਰ, ਫੱਤੇ ਕੋਲੇ ਨੂੰ ਫੱਤਾ ਕੋਲੇ ਸੜਕ ਦੀ ਬਹੁਤ ਲੋੜ ਹੈ ਸਰ। ਬਹੁਤ
ਐਮਪੀ ਸਾਹਿਬ ਨੂੰ ਮੈਂ ਕੀਤੀ ਹੈ ਤਿਆਰ ਤੇ ਆਏ ਨੇ ਐਮਪੀ ਸਾਹਿਬ।
ਫੋਰ ਲੇਨਿੰਗ ਹੋਈ ਸੀ ਨਾ, ਫੋਰ ਲੇਨਿੰਗ ਵਾਸਤੇ ਉਸ ਟਾਈਮ 3-4
ਇੱਕ ਨਾ ਵੀ ਬਹੁਤ ਜ਼ਿਆਦਾ ਲੱਗੀ ਹੈ ਦਰਿਆ ਦੇ ਕੰਢੇ ਨਾਲ।
ਤੁਹਾਨੂੰ ਤਾਂ ਦੇਖੋ, ਤੁਹਾਨੂੰ ਜ਼ਿਆਦਾ ਪਤਾ ਹੈ ਹਾਂਜੀ ਕਿ ਕਿੱਥੇ ਪੁਲੀ ਬਣਾਉਣੀ ਹੈ, ਕਿੱਥੋਂ ਦੀ ਪਾਣੀ ਆਉਂਦਾ, ਕਿੱਥੋਂ ਦੀ ਨਿਕਲ ਸਕਦਾ, ਤੇ ਤੁਹਾਨੂੰ ਪੁੱਛ ਕੇ।
ਠੀਕ ਹੈ।
ਠੀਕ ਹੈ।
ਬੰਨ ਦੋ ਪਾਸੇ ਜਿਹੜਾ
ਉਹ ਤਾਂ ਜਿਵੇਂ ਤੁਸੀਂ
ਦਰਿਆ ਨੂੰ ਸਾਰੇ ਨੂੰ ਇੱਕ ਵਾਰੀ ਸਾਫ਼ ਕਰਵਾ ਦਿਓ।
ਉਹੀ ਕਰਾਉਣਾ।
ਬਹੁਤ ਜ਼ਰੂਰੀ ਹੈ।
ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ।
ਚਲੋ, ਬਹੁਤ
ਬਹੁਤ ਬਹੁਤ ਬਹੁਤ ਬਹੁਤ ਧੰਨਵਾਦ।
ਸੀਦਾ ਦੇ ਅੱਗੇ ਦਾ ਦਰਿਆ ਸਾਫ਼।